ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਚਨਚੇਤ ਚੈਕਿੰਗ ਕੀਤੀ ਗਈ ਹੈ ਜਿਹੜੀ ਸੀ ਜ਼ੋਨ ਦੇ ਵਿੱਚ?
ਸੇਵਾ ਕੇਂਦਰ ਦੀ ਚੈਕਿੰਗ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਸਾਰੇ ਕੌਂਸਲਰ ਸਾਹਿਬਾਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਸਮੇਂ-ਸਮੇਂ ਤੇ ਇਹਨਾਂ ਤੇ ਵਿਜ਼ਿਟ ਕਰਿਆ ਕਰੋ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਕੰਮ ਕਰਾਉਣ ਦੇ ਵਿੱਚ ਕੋਈ ਦਿੱਕਤ ਮੁਸ਼ਕਲ ਨਾ ਆਵੇ। ਜਿਵੇਂ ਹੁਣ ਇੱਥੇ ਭੈਣ ਖੜੀ ਸੀ ਤੇ ਉਹਨੇ ਕਿਹਾ ਵੀ ਮੈਨੂੰ ਤਿੰਨ ਮਹੀਨੇ ਹੋ ਗਏ ਇੱਕ ਕਨਫਰਮੇਸ਼ਨ ਲੈਣ ਲਈ, ਤਾਂ ਅਧਿਕਾਰੀਆਂ ਨੂੰ ਹਦਾਇਤ ਕਰੀ। ਮੌਕੇ ਤੇ ਜੁਆਇੰਟ ਕਮਿਸ਼ਨਰ ਕਿਰਪਾਲ ਜੀ ਨੇ ਉਹ ਉਹਨਾਂ ਨੂੰ ਜਿਹੜੀ ਸੀਟ ਤੇ ਬੀਬੀ ਬੈਠੀ ਸੀ ਉਹਨੂੰ ਪਿਆਰ ਨਾਲ ਸਮਝਾਇਆ ਵੀ ਇੱਦਾਂ ਕਿਸੇ ਦਾ ਚੱਕਰ ਨਹੀਂ ਕਢਾਉਣਾ, ਇਹਨਾਂ ਦੀ ਕਨਫਰਮੇਸ਼ਨ ਹੋਣੀ ਦਿਓ।
ਅ, ਦੇਖਿਆ ਜਾਂਦਾ ਹੈ ਬਿਲਡਿੰਗ ਦੀ ਵੀ ਖਸਤਾ ਹਾਲਤ ਹੈ, ਤੁਸੀਂ ਚੈਕਿੰਗ ਕਰਾਈ ਅੰਦਰ, ਚਾਹੇ ਲੇਡੀਜ਼ ਟਾਇਲਟ ਹੋਵੇ ਚਾਹੇ ਛੱਤਾਂ ਹੋਣ, ਉਹ ਵੀ ਅ, ਤਰਸਯੋਗ ਨੇ।
ਦੇਖੋ, ਬਿਲਡਿੰਗ ਲੰਬੇ ਸਮੇਂ ਤੋਂ ਬਣੀਆਂ ਹੋਈਆਂ, ਕਿਸੇ ਨੇ ਹੱਥ ਫਰੀ ਨਹੀਂ ਕਰੀ। ਇਸ ਸਬੰਧ ਦੇ ਵਿੱਚ ਮੈਂ ਮਾਣਯੋਗ ਸਾਡੇ ਮੰਤਰੀ ਸਾਹਿਬ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਨਾਲ ਕੱਲ੍ਹ ਡਿਸਕਸ ਕਰਕੇ ਜਿਹੜੀ ਬਿਲਡਿੰਗ ਰਿਪੇਅਰ ਹੋ ਕੇ ਸਰਦਾ ਉਹਨੂੰ ਰਿਪੇਅਰ ਕਰਾਂਗੇ, ਨਹੀਂ ਇਹਨਾਂ ਨੂੰ ਡਿਮੋਲਿਸ਼ ਕਰਾ ਕੇ ਨਵੇਂ ਸਿਰਿਓਂ ਬਿਲਡਿੰਗਾਂ ਬਣਾਉਣ ਦੀ ਉਹਨਾਂ ਨੂੰ ਬੇਨਤੀ ਕਰੂੰਗਾ ਤੇ ਮੈਨੂੰ ਆਸ ਹੈ ਇਹਦੀ ਗੱਲ ਦੀ ਮਨਜ਼ੂਰੀ ਮਿਲੇਗੀ।
ਲੁਧਿਆਣਾ ਸੀ ਜ਼ੋਨ ਦੇ ਵਿੱਚ ਜਿਹੜੇ ਆਤਮਨਗਰ ਵਿਧਾਇਕ ਕੁਲਵੰਤ ਸਿੰਘ ਸਿੱਧੂ ਪਹੁੰਚੇ ਨੇ, ਚੈਕਿੰਗ ਕੀਤੀ ਹੈ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਅਚਨਚੇਤ ਚੈਕਿੰਗ ਕੀਤੀ ਗਈ ਹੈ ਜਿਹੜੀ ਸੀ ਜ਼ੋਨ ਦੇ ਵਿੱਚ?
ਸੇਵਾ ਕੇਂਦਰ ਦੀ ਚੈਕਿੰਗ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਸਾਰੇ ਕੌਂਸਲਰ ਸਾਹਿਬਾਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਸਮੇਂ-ਸਮੇਂ ਤੇ ਇਹਨਾਂ ਤੇ ਵਿਜ਼ਿਟ ਕਰਿਆ ਕਰੋ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਕੰਮ ਕਰਾਉਣ ਦੇ ਵਿੱਚ ਕੋਈ ਦਿੱਕਤ ਮੁਸ਼ਕਲ ਨਾ ਆਵੇ। ਜਿਵੇਂ ਹੁਣ ਇੱਥੇ ਭੈਣ ਖੜੀ ਸੀ ਤੇ ਉਹਨੇ ਕਿਹਾ ਵੀ ਮੈਨੂੰ ਤਿੰਨ ਮਹੀਨੇ ਹੋ ਗਏ ਇੱਕ ਕਨਫਰਮੇਸ਼ਨ ਲੈਣ ਲਈ, ਤਾਂ ਅਧਿਕਾਰੀਆਂ ਨੂੰ ਹਦਾਇਤ ਕਰੀ। ਮੌਕੇ ਤੇ ਜੁਆਇੰਟ ਕਮਿਸ਼ਨਰ ਕਿਰਪਾਲ ਜੀ ਨੇ ਉਹ ਉਹਨਾਂ ਨੂੰ ਜਿਹੜੀ ਸੀਟ ਤੇ ਬੀਬੀ ਬੈਠੀ ਸੀ ਉਹਨੂੰ ਪਿਆਰ ਨਾਲ ਸਮਝਾਇਆ ਵੀ ਇੱਦਾਂ ਕਿਸੇ ਦਾ ਚੱਕਰ ਨਹੀਂ ਕਢਾਉਣਾ, ਇਹਨਾਂ ਦੀ ਕਨਫਰਮੇਸ਼ਨ ਹੋਣੀ ਦਿਓ।
ਅ, ਦੇਖਿਆ ਜਾਂਦਾ ਹੈ ਬਿਲਡਿੰਗ ਦੀ ਵੀ ਖਸਤਾ ਹਾਲਤ ਹੈ, ਤੁਸੀਂ ਚੈਕਿੰਗ ਕਰਾਈ ਅੰਦਰ, ਚਾਹੇ ਲੇਡੀਜ਼ ਟਾਇਲਟ ਹੋਵੇ ਚਾਹੇ ਛੱਤਾਂ ਹੋਣ, ਉਹ ਵੀ ਅ, ਤਰਸਯੋਗ ਨੇ।
ਦੇਖੋ, ਬਿਲਡਿੰਗ ਲੰਬੇ ਸਮੇਂ ਤੋਂ ਬਣੀਆਂ ਹੋਈਆਂ, ਕਿਸੇ ਨੇ ਹੱਥ ਫਰੀ ਨਹੀਂ ਕਰੀ।
ਹੂੰ
ਇਸ ਸਬੰਧ ਦੇ ਵਿੱਚ ਮੈਂ ਮਾਣਯੋਗ ਸਾਡੇ ਮੰਤਰੀ ਸਾਹਿਬ ਨੇ ਡਾਕਟਰ ਰਵਜੋਤ ਸਿੰਘ, ਉਹਨਾਂ ਨਾਲ ਕੱਲ੍ਹ ਡਿਸਕਸ ਕਰਕੇ ਜਿਹੜੀ ਬਿਲਡਿੰਗ ਰਿਪੇਅਰ ਹੋ ਕੇ ਸਰਦਾ ਉਹਨੂੰ ਰਿਪੇਅਰ ਕਰਾਂਗੇ, ਨਹੀਂ ਇਹਨਾਂ ਨੂੰ ਡਿਮੋਲਿਸ਼ ਕਰਾ ਕੇ ਨਵੇਂ ਸਿਰਿਓਂ ਬਿਲਡਿੰਗਾਂ ਬਣਾਉਣ ਦੀ ਉਹਨਾਂ ਨੂੰ ਬੇਨਤੀ ਕਰੂੰਗਾ ਤੇ ਮੈਨੂੰ ਆਸ ਹੈ ਇਹਦੀ ਗੱਲ ਦੀ ਮਨਜ਼ੂਰੀ ਮਿਲੇਗੀ।
ਅਕਸਰ ਕਿਹਾ ਜਾਂਦਾ ਵੀ ਸੀ ਜ਼ੋਨ ਕਰਪਸ਼ਨ ਦਾ ਅੱਡਾ ਵਾ, ਤੁਸੀਂ ਹੁਣ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਚਾਰ ਸਾਲ ਹੋ ਚੁੱਕੇ ਨੇ, ਅ, ਡਿਪਟੀ ਸੀਨੀਅਰ ਡਿਪਟੀ ਮੇਅਰ ਵੀ ਤੁਹਾਡੇ ਨੇ ਪ੍ਰਿੰਸ ਜੋਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਹੁਣ ਇਸ ਸੀ ਜ਼ੋਨ ਨੂੰ ਜੋ ਹਾਲਾਤ ਨੇ?
ਦੇਖੋ, ਮੈਂ ਓਪਨ ਦਰਬਾਰ ਲਾ ਕੇ ਬੈਠਾ, ਤੁਸੀਂ ਕਿਹਾ ਵੀ ਕਾਰਪੋਰੇਸ਼ਨ ਸੀ ਜ਼ੋਨ ਕਰਪਸ਼ਨ ਦਾ ਅੱਡਾ, ਅਗਰ ਕਿਸੇ ਤੋਂ ਕੋਈ ਪੈਸਾ ਮੰਗਦੇ ਆ, ਲੈਂਦੇ ਆ, ਮੈਂ ਤਾਂ ਗਲੀ ਗਲੀ ਮਹੱਲੇ ਮਹੱਲੇ ਲੱਭਦਾ ਫਿਰਦਾ ਬਈ ਕੋਈ ਕਿਸੇ ਤੋਂ ਪੈਸਾ ਲੈਂਦੇ ਨੇ, ਕੰਮ ਕਰਨ ਦਾ ਪੈਸਾ ਮੰਗਦੇ ਤਾਂ ਮੇਰੇ ਕੋਲੇ ਆਓ, ਸਖਤ ਕਾਰਵਾਈ ਕਰੂੰ।
ਹੂੰ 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 ਹੂੰ
ਮੈਂ ਸਮੇਂ-ਸਮੇਂ ਤੇ ਜਿੰਨੇ ਮੇਰੇ ਪੀਏ ਨੇ, ਮੇਰੇ ਨਾਲ ਕੰਮ ਕਰਦੇ ਨੇ ਜਾਂ ਕੌਂਸਲਰ ਸਾਹਿਬਾਨ ਨੇ, ਇਹਨਾਂ ਨੂੰ ਵੀ ਚੈੱਕ ਕਰਦਾ ਰਹਿੰਦਾ ਵੀ ਕਿਤੇ ਇਹਨਾਂ ਚੋਂ ਤਾਂ ਨਹੀਂ ਕੋਈ ਪੈਸਾ ਲੈਂਦਾ।
ਹੂੰ ਹੂੰ
ਤੇ ਜਦੋਂ ਮੈਂ ਆਪਣਿਆਂ ਨੂੰ ਨਹੀਂ ਛੱਡਦਾ ਤਾਂ ਇਹਨਾਂ ਨੂੰ ਕਿੱਥੋਂ ਛੱਡ ਦੂੰ? ਕਰਪਸ਼ਨ ਦੀ ਕਿਸੇ ਨੂੰ ਕੋਈ ਆਗਿਆ ਨਹੀਂ, ਨਾ ਮੈਂ ਪੈਸਾ ਲੈਂਦਾ ਤੇ ਨਾ ਮੈਂ ਲੈਣ ਦਿੰਦਾ।
ਅ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋਈਆਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਅ, ਵ- ਅ, ਬਹੁਤ ਜਾ- ਜਾ- ਵਾਧੂ ਜਗ੍ਹਾ ਤੇ ਜਿਹੜੀਆਂ ਝੜਪਾਂ ਵੀ ਹੋਈਆਂ ਨੇ।
ਕੋਈ ਬੰਦਾ ਨਾਈ ਦੇ ਮੂਹਰੇ ਬੈਠਾ ਸੀ, ਕਹਿੰਦਾ ਅ, ਜ- ਨਾਈਆ ਵਾਲ ਕਿੱਡੇ ਕਿੱਡੇ ਆ, ਕਹਿੰਦਾ ਜਜਮਾਨ ਪੰਜ ਮਿੰਟ ਖੜ ਜਾ, ਕੜਿਚ ਕੜਿਚ ਕਰਕੇ ਹੁਣੇ ਛੱਡ ਦੇਣੇ ਨੇ, ਪਰਸੋਂ ਦੇਖ ਲਿਓ। ਹਾਂ, ਜੈ ਜੈਕਾਰ ਹੋ।
ਜੀ ਠੀਕ ਹੈ। ਸੋ ਇਹ ਸੀ ਕੁਲਵੰਤ ਸਿੰਘ ਸਿੱਧੂ, ਜਿਨ੍ਹਾਂ ਨੇ ਕਿਹਾ ਵੀ ਜਿਹੜੇ ਦੋ ਹਜ਼ਾਰ ਅ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੇ ਚੋਣਾਂ ਨੇ, ਕੜਚ ਕੜਚ ਕਰਕੇ ਜਿਹੜੀਆਂ ਆਮ ਆਦਮੀ ਪਾਰਟੀ ਦੀ ਅ, ਦੇ ਝੋਲੀ ਪੈਣਗੀਆਂ। ਕਹਿਣ ਦਾ ਭਾਵ ਇਹ ਸੀਗਾ ਕਰਪਸ਼ਨ ਦੀ। ਅ, ਕਾਰਪੋਰੇਸ਼ਨ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਇੱਕ ਵਾਰੀ, ਜਿਹੜੀਆਂ ਅ, ਤਸਵੀਰਾਂ ਨੇ। ਅ, ਸੀ ਜ਼ੋਨ ਦੇ ਵਿੱਚ ਖੜੇ ਆ, ਕੁਝ ਲੋ- ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਸਾਡੇ ਨਾਲ ਜਿਹੜੇ ਇੱਥੇ ਲੋਕ ਨੇ, ਵਸਨੀਕ ਸੀ ਜ਼ੋਨ ਦੇ। ਅ, ਅ, ਭਾਜੀ,
ਅਸੀਂ ਕੋਟ ਮੰਗਲ ਸਿੰਘ ਤੋਂ ਆਏ ਹਾਂ।
ਅ, ਅ, ਕਿਸ ਕੰਮ ਲਈ ਆਏ ਸੀ?
ਅਸੀਂ ਪਾਣੀ ਦਾ ਬਿੱਲ ਜਮ੍ਹਾਂ ਕਰਾਉਣਾ ਸੀਗਾ ਮੇਰੇ ਵੀਰ ਦਾ, ਉਹ ਫਿਰ ਅਸੀਂ ਕਰਾ ਕੇ ਫਾਇਲ।
ਹੂੰ ਅੱਛਾ, ਕੰਮ ਐਮਐਲਏ ਸਾਹਿਬ ਜੀ ਆ ਕੇ ਦੇਖ ਕੇ ਗਏ ਨੇ ਹਨਾ, ਅ, ਕੰਮ ਕਿਸ ਤਰ੍ਹਾਂ ਹੋ ਰਿਹਾ? EMPLOYEE ਵੱਲੋਂ ਖੁਸ਼ ਆ?
ਬੜਾ ਵਧੀਆ, ਬਹੁਤ ਵਧੀਆ ਕੰਮ ਹੋ ਰਿਹਾ, ਬਹੁਤ ਵਧੀਆ।
ਵਧੀਆ ਹੋ ਰਿਹਾ ਕੰਮ, ਮਤਲਬ ਪਹਿਲੀ ਵਾਰ ਤਾਂ ਸੁਣਿਆ ਜਾ ਰਿਹਾ।
ਬਹੁਤ ਵਧੀਆ ਵੀਰੇ ਕੰਮ, ਸੁਣਵਾਈ ਪੂਰੀ ਹੈ,
ਨਹੀਂ ਨਹੀਂ, ਬਹੁਤ ਬਹੁਤ ਵਧੀਆ ਕੰਮ ਹੋ ਰਿਹਾ।
ਸੁਣਵਾਈ ਪੂਰੀ ਹੈ, ਅ, ਮੁਲਾਜ਼ਮਾਂ ਵੱਲੋਂ ਕੋਈ ਦੇਰੀ ਨਹੀਂ,
ਪੂਰੀ ਸੁਣਵਾਈ ਹੈ,
ਨਾ ਨਾ, ਕੋਈ ਦੇਰ ਨਹੀਂ।
ਕੋਈ ਦਿੱਕਤ ਨਹੀਂ ਹੈਗੀ।
ਕੋਈ ਦੇਰੀ ਨਹੀਂ।
ਇਹ ਸਟਾਫ ਬਹੁਤ ਵਧੀਆ, ਜਿਹੜਾ ਸਟਾਫ ਸਾਡਾ ਬਹੁਤ ਵਧੀਆ।
ਪਹਿਲਾਂ ਵੀ ਦੋ ਵਾਰ ਕੰਮ ਕਰਾਉਣ ਆਏ ਹਾਂ, ਬਹੁਤ ਵਧੀਆ ਸਟਾਫ ਹੈ
ਹੂੰ ਤੁਸੀਂ ਪਹਿਲਾਂ ਵੀ ਆਉਂਦੇ ਇੱਥੇ?
ਹਾਂਜੀ ਹਾਂਜੀ।
ਹੂੰ ਮੁਸ਼ਕਿਲ ਨਹੀਂ ਹੁੰਦੀ ਇੱਥੇ।
ਔਰ ਕੋਈ ਮੁਸ਼ਕਲ ਨਹੀਂ ਆਉਂਦੀ ਇੱਥੇ ਬਿਲਕੁਲ।
ਸੋ ਇਹ ਤਸਵੀਰ ਇੱਕ ਵਾਰ ਕਹੂੰਗਾ ਮੈਂ, ਤਸਵੀਰਾਂ ਦਿਖਾ ਲਓ। ਜਿਹੜੇ ਇਹ ਸਟਾਫ ਲਗਾਤਾਰ ਜਿਹੜਾ ਬੈਠਾ ਇੱਥੇ, ਅ, ਅ, ਲਗਾਤਾਰ ਜਿਹੜੀ ਆਪਣੀ ਡਿਊਟੀ ਤਨਦੇਹੀ ਨਾਲ ਨਿਭਾ ਰਿਹਾ। ਅ, ਜਿਹੜੇ ਮੌਜੂਦਾ ਵਿਧਾਇਕ ਨੇ ਸਮੇਂ-ਸਮੇਂ ਸਿਰ ਵਿਜ਼ਿਟ ਕਰਦੇ ਨੇ ਤੇ ਇੰਸਟਰਕਸ਼ਨ ਦਿੰਦੇ ਰਹਿੰਦੇ ਨੇ ਕਿ ਆਪਣੇ ਕੰਮ ਜਿਹੜੇ ਵਧੀਆ ਸੁਚੇਵੇ ਢੰਗ ਨਾਲ ਕਰੋ।